ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਭਾਈ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸਤਿਗੁਰਾਂ ਦੇ 23 ਸ਼ਬਦ ਇਸ ਰਾਗ ਦੇ ਸੰਪੂਰਨ ਹੋਏ ਹਨ। ਅਗਲਾ ਸ਼ਬਦ ਮਹਾਰਾਜ ਜੀ ਸਤਿਗੁਰ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਆਪ ਕਰੇ ਸੱਚ ਅਲਖ ਅਪਾਰ, ਹਉ ਪਾਪੀ ਤੂੰ ਬਖਸ਼ਨਹਾਰ। ਧੰਨ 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 ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਜਗਿਆਸੂ ਮੁਖ ਦੁਆਰਾ ਭਾਈ ਇਹ ਸ਼ਬਦ ਆਰੰਭ ਕਰਦੇ ਹਨ। ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਸਤਿਗੁਰੂ ਜੀ, ਆਪ ਕਰੇ ਸੱਚ ਅਲਖ ਅਪਾਰ। ਪਾਤਸ਼ਾਹ ਜੀ ਕਹਿੰਦੇ ਉਹ ਮਾਲਕ ਪ੍ਰਭੂ ਹਰੀ ਪਰਮੇਸ਼ਰ ਉਹ ਸੱਚਾ ਹੈ, ਅਲੱਖ ਹੈ, ਅਪਾਰ ਹੈ। ਜੋ ਕੁਝ ਸ੍ਰਿਸ਼ਟੀ ਦੇ ਵਿੱਚ, ਸੰਸਾਰ ਦੇ ਵਿੱਚ ਜੀਵ ਕਰਦਾ ਹੈ, ਜੋ ਮਨੁੱਖ ਜੀਵ ਕਰਦਾ ਹੈ, ਬਾਦਸ਼ਾਹ ਜੀ ਕਹਿੰਦੇ ਆਪ ਕਰੇ, ਉਹ ਮਾਲਕ ਪ੍ਰਭੂ ਹਰ ਇੱਕ ਜੀਵ ਵਿੱਚ ਵਰਤਦਾ ਹੈ। ਉਹ ਸੱਚਾ ਵੀ ਹੈ, ਉਹ ਅਲੱਖ ਤੋਂ ਭਾਵ ਹੁੰਦਾ ਜਿਹਦਾ ਕੋਈ ਅੰਤ ਨਾ ਹੋਵੇ, ਗਿਣਤੀ ਮਿੰਤੀ ਨਾ ਹੋਵੇ, ਉਹ ਪਾਰ ਹੈ, ਅਪਰੰਪਰ ਪਾਰ ਹੈ। ਉਹ ਮਾਲਕ ਜਿਹੜਾ ਹੈ ਉਹ ਆਪ ਵਰਤਦਾ ਹੈ ਸਾਰੀ ਸ੍ਰਿਸ਼ਟੀ ਦੇ ਵਿੱਚ।
ਕਣ ਕਣ ਦੇ ਵਿੱਚ ਉਹਦਾ ਸਰੂਪ ਹੈ। ਮਨੁੱਖ ਜੋ ਕੁਝ ਕਰਦਾ ਹੈ, ਜੀਵ ਜੋ ਕੁਝ ਕਰਦਾ ਹੈ, ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਪਰਮੇਸ਼ਰ ਆਪ ਕਰਾਂਦਾ ਹੈ। ਹਰ ਜੀਵ ਵਿੱਚ ਉਹ ਪ੍ਰਭੂ ਹਰੀ ਪਾਤਸ਼ਾਹ ਜੀ ਕਹਿੰਦੇ ਆਪ ਵਰਤਦਾ। ਹਉ ਪਾਪੀ ਤੂੰ ਬਖਸ਼ਨਹਾਰ। ਮਹਾਰਾਜ ਜੀ ਕਹਿੰਦੇ ਅਸੀਂ ਗੁਨਾਹੀ ਹਾਂ, ਪਾਪੀ ਹਾਂ, ਔਗਣਾਂ ਦੇ ਭਰੇ ਹਾਂ, ਪਰ ਓਨਾ ਹੀ ਤੂੰ ਬਖਸ਼ਿੰਦ ਪਾਤਸ਼ਾਹ। ਜਿੰਨੇ ਅਸੀਂ ਪਾਪ ਕਰਦੇ ਹਾਂ, ਕੁਕਰਮ ਕਮਾਉਂਦੇ ਹਾਂ, ਔਗਣ ਕਰਦੇ ਹਾਂ, ਦਿਨ ਪ੍ਰਤੀ, ਸਵਾਸਾਂ ਪ੍ਰਤੀ, ਘੜੀਆਂ ਪ੍ਰਤੀ, ਮਿੰਟਾਂ ਪ੍ਰਤੀ, ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਸੀਂ ਓਨੇ ਹੀ ਬਖਸ਼ਣਹਾਰੇ ਹੋ, ਬਖਸ਼ੰਦ ਹੋ, ਬਖਸ਼ਣਹਾਰ ਹੋ। ਤੁਸੀਂ ਫਿਰ ਵੀ ਸਾਨੂੰ ਬਖਸ਼ ਕੇ, ਬੱਚੇ ਸਮਝ ਕੇ, ਬਾਲਕ ਸਮਝ ਕੇ, ਪਾਪ ਕਰਨ ਤੋਂ ਬਾਅਦ ਵੀ ਸਾਨੂੰ ਬਚਾਉਣਾ ਕਰਦੇ ਹੋ, ਆਪਣੇ ਗਲ ਨਾਲ ਲਾਣਾ ਕਰਦੇ। ਤੇਰਾ ਭਾਣਾ ਸਭ ਕਿਛ ਹੋਵੈ। ਇਹ ਰਹਾਉ ਦੀ ਪੰਕਤੀ ਦੇ ਵਿੱਚ ਮਹਾਰਾਜ ਪਿਆਰਿਓ ਇੰਦਰੀ ਭਾਵ ਦਰਸਾਉਂਦੇ ਹਨ। ਇਸ ਕਰਕੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੇਰਾ ਭਾਣਾ ਹੈ, ਤੇਰਾ ਭਾਣਾ ਸਭ ਕਿਛ ਹੋਵੈ। ਤੇਰੇ ਭਾ ਦੇ ਵਿੱਚ, ਭਾਣੇ ਦੇ ਵਿੱਚ ਸਭ ਕੁਛ ਹੋ ਰਿਹਾ, ਸ੍ਰਿਸ਼ਟੀ ਦੇ ਵਿੱਚ, ਜਗਤ ਵਿੱਚ, ਪ੍ਰਿਥਵੀ ਤੇ ਜੋ ਆਉਂਦਾ ਹੈ ਉਹ ਵੀ ਤੇਰੇ ਭਾਣੇ ਵਿੱਚ, ਜੋ ਜਾ ਰਿਹਾ ਉਹ ਵੀ ਤੇਰੇ ਭਾਣੇ ਵਿੱਚ, ਜੋ ਕਰ ਰਿਹਾ ਉਹ ਵੀ ਉਹਦੇ ਭਾਣੇ ਵਿੱਚ। ਉਹਦਾ ਭਾਣਾ ਹੀ ਅਟੱਲ ਹੈ, ਸਚਾਈ ਹੈ। ਜਿਹਨੂੰ ਅਸੀਂ ਆਪਣਾ ਸਮਝ ਲੈਂਦੇ ਹਾਂ, ਆਪਣਾ ਬਣਾ ਲੈਂਦੇ ਹਾਂ, ਉਹ ਜੰਮਦੇ ਵੀ ਉਹਦੇ ਭਾਣੇ ਵਿੱਚ ਆ, ਮਰਦੇ ਵੀ ਉਹਦੇ ਭਾਣੇ ਵਿੱਚ ਆ। ਕੁਝ ਪ੍ਰਾਪਤੀ ਕਰਦੇ ਆ ਉਹ ਵੀ ਉਹਦਾ ਭਾਣਾ ਹੁੰਦਾ ਹੈ, ਜੇ ਕੁਝ ਸਾਡੇ ਹੱਥੋਂ ਖਿਸਕਦਾ ਹੈ ਉਹ ਵੀ ਉਹਦਾ ਭਾਣਾ ਹੈ। ਹਰ ਸਮੇਂ ਹਰ ਵਕਤ ਉਹਦਾ ਭਾਣਾ ਹੀ ਵਰਤਦਾ ਹੈ। ਪਰ ਅਸੀਂ ਸੰਸਾਰੀ ਜੀਵ ਆ, ਮਾਇਆ ਦਾ ਛਲ ਸਾਨੂੰ ਛਲ ਲੈਂਦਾ, ਸਾਨੂੰ ਜਾਪਦਾ ਹੈ ਕਿ ਦੁੱਖ ਉਹਦੇ ਹਨ, ਸੁੱਖ ਸਾਡੇ ਹਨ। ਆਮ ਆਦਮੀ, ਆਮ ਜੀਵ, ਆਮ ਮਨੁੱਖ ਨੂੰ ਇਹ ਜਾਪਦਾ ਕਿ ਭਾਣਾ ਤਾਂ ਦੁੱਖ ਹੀ ਹੈ, ਸੁੱਖ ਨੂੰ ਅਸੀਂ ਭਾਣਾ ਨਹੀਂ ਮੰਨਦੇ, ਪ੍ਰਾਪਤੀ ਨੂੰ ਅਸੀਂ ਭਾਣਾ ਨਹੀਂ ਮੰਨਦੇ। ਅਸੀਂ ਤਾਂ ਜਿਹੜੀ ਚੀਜ਼ ਖੁੱਸਦੀ ਆ, ਦੁੱਖ ਹੁੰਦਾ, ਉਹਨੂੰ ਹੀ ਭਾਣਾ ਕਹਿੰਦੇ ਆ, ਉਹਦਾ ਭਾਣਾ ਉਹਨੇ ਕੀਤਾ ਹੈ। ਉਹਨੂੰ ਉਹਦੀ ਝੋਲੀ ਵਿੱਚ ਪਾਉਂਦੇ ਆ ਕਿ ਮਾਲਕ ਨੇ, ਪ੍ਰਭੂ ਨੇ ਦੁੱਖ ਦਿੱਤਾ ਹੈ, ਉਹਦੇ ਭਾਣੇ ਕਰਕੇ ਵਸਤੂ ਖਿਸਕ ਗਈ ਹੱਥ ਚੋਂ, ਘਾਟਾ ਪਿਆ, ਉਹਦਾ ਭਾਣਾ ਹੋਇਆ। ਪਰ ਇਹ ਨਹੀਂ ਕਹਿੰਦੇ ਕਿ ਜਦੋਂ ਵਾਧਾ ਹੋਇਆ ਉਹ ਵੀ ਉਹਦਾ ਭਾਣਾ। ਕਦੀ ਕਿਹਾ ਕਿਸੇ ਨੇ? ਨਹੀਂ ਕਹਿੰਦੇ ਅਸੀਂ। ਅਸੀਂ ਉਦੋਂ ਤਾਂ ਕਹਿ ਦਿੰਦੇ ਯਾਰ ਬੜੀ ਮਿਹਨਤ ਕੀਤੀ ਸੀ ਅਸੀਂ, ਤਾਂ ਸਾਨੂੰ ਪ੍ਰਾਪਤੀ ਹੋਈ ਹੈ, ਤਾਂ ਅਸੀਂ ਅੱਗੇ ਪਹੁੰਚੇ ਹਾਂ।
ਜੇ ਸੁੱਖ ਮਿਲ ਗਿਆ ਫਿਰ ਵੀ ਕਹਿੰਦੇ ਹਾਂ ਕਿ ਬਹੁਤ ਮਿਹਨਤ ਹੈ ਪਿਆਰਿਓ, ਪਰ ਉਹ ਵੀ ਉਹਦਾ ਭਾਣੇ ਦੇ ਵਿੱਚ ਹੀ ਸੁੱਖ ਹੁੰਦਾ ਹੈ। ਅੱਜ ਵਸਤੂ ਪ੍ਰਾਪਤ ਹੋਈ ਹੈ, ਬਹੁਤੇ ਸੁੱਖ ਮਿਲਿਆ ਨੂੰ ਉਹਦੇ ਭਾਣੇ ਵਿੱਚ ਹਨ ਉਹ ਵੀ, ਕਿਉਂਕਿ ਰਿਮੋਟ ਤਾਂ ਉਹਦੇ ਹੱਥ ਵਿੱਚ ਹੈ, ਹੁਕਮ ਹੈ ਉਹਦਾ। ਸਾਰੀ ਸ੍ਰਿਸ਼ਟੀ ਮਹਾਰਾਜ ਜੀ ਦੇਖੋ ਦੱਸ ਰਹੇ ਗੁਰੂ ਨਾਨਕ ਮਹਾਰਾਜ ਜੀ ਪਾਤਸ਼ਾਹ ਜੀ, ਸਭ ਕੁਝ ਉਹਦਾ ਭਾਣਾ ਹੈ। ਕੋਈ ਵੀ ਚੀਜ਼ ਉਹਦੇ ਭਾਣੇ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦੀ। ਆਪ ਕਰੇ ਸੱਚ ਲੱਖ ਪਾਰ, ਉਹ ਆਪ ਪਿਆਰਿਓ ਕਰਤਾ ਕਰਨਹਾਰ ਹੈ। ਕਰਤਾ ਨੂੰ ਤਾਂ ਕਹਿੰਦੇ ਕਰਤਾ ਧਰਤਾ ਮੋਹਰੀ ਹੈ, ਉਹ ਸ੍ਰਿਸ਼ਟੀ ਦਾ ਮਾਲਕ ਹੈ ਉਹ। ਅਸੀਂ ਤਾਂ ਜੀਵ ਹਾਂ, ਅਸੀਂ ਉਹਦੇ ਗੋਲੇ ਹਾਂ, ਅਸੀਂ ਉਹਦੇ ਦਰ ਦੇ ਖਿਡੌਣੇ ਹਾਂ। ਜਿਸ ਤਰ੍ਹਾਂ ਉਹ ਚਾਹੇ ਖੇਡ ਰਿਹਾ, ਸਾਡੇ ਕਰਮਾਂ ਮੁਤਾਬਕ ਸਾਡੇ ਨਾਲ ਖੇਡ ਕਰਦਾ ਉਹ। ਸਾਡੇ ਕਰਮ ਹਨ ਚੰਗੇ ਮੰਦੇ, ਜਿਹਦੇ ਕਰਕੇ ਉਹ ਦੁੱਖ ਸੁੱਖ ਸਾਨੂੰ ਸਮੇਂ-ਸਮੇਂ ਤੇ ਆਉਂਦਾ ਰਹਿੰਦਾ, ਮਿਲਦਾ ਰਹਿੰਦਾ। ਤੇ ਪਿਆਰਿਓ, ਜਿਹਨੇ ਸਾਰੀਆਂ ਚੀਜ਼ਾਂ ਨੂੰ ਭਾਣਾ ਮੰਨ ਲਿਆ, ਤੇ ਮਹਾਰਾਜ ਜੀ ਕਹਿੰਦੇ ਉਹ ਉਹਦੇ ਭਾਣੇ ਵਿੱਚ ਆ ਜਾਂਦਾ। ਬਚਨ ਕਰਦੇ ਨੇ, ਮਨ ਹਠ ਕੀਚੈ ਅੰਤ ਵਿਗੋਵੈ। ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ ਉਹਦੀ ਸੁਣਦੇ ਨਹੀਂ ਨਾ ਪ੍ਰਭੂ ਦੀ, ਮਾਲਕ ਦੀ, ਜਿਹੜੇ ਆਪਣੇ ਮਨ ਦੇ ਹੱਟ ਦੇ ਨਾਲ ਚੱਲਦੇ ਹਨ, ਭਾਵ ਮਨ ਦੀ ਮਰਜ਼ੀ ਜਿੱਦ ਕਰਕੇ ਚੱਲਦੇ ਹਨ। ਜਿਵੇਂ ਅਸੀਂ ਜਿੱਦ ਕਰਕੇ ਕਿਸੇ ਦੀ ਮੰਨਦੇ ਨਹੀਂ ਨਾ, ਉਦਾਹਰਨ ਲੈ ਲਈਏ, ਜਿਵੇਂ ਘਰ ਵਿੱਚ ਕੋਈ ਵੱਡਾ ਸਮਝਾਏ, ਮਾਤਾ ਪਿਤਾ ਸਮਝਾਏ, ਬਜ਼ੁਰਗ ਸਮਝਾਣ, ਜਿਹੜਾ ਜਿੱਡਲ ਬੱਚਾ ਹੁੰਦਾ ਉਹ ਮੰਨਦਾ ਨਹੀਂ ਹੈ, ਆਪਣੀ ਜਿੱਦ ਕਰਦਾ, ਆਪਣੀ ਮਰਜ਼ੀ ਨਾਲ ਚੱਲਦਾ। ਤੇ ਇੱਥੇ ਵੀ ਅਸੀਂ ਜਿੱਦ ਹੀ ਕਰਦੇ ਹਾਂ ਨਾ, ਮਾਲਕ ਦੀ ਤਾਂ ਸੁਣਦੇ ਹੀ ਨਹੀਂ। ਮਨ ਹੱਠ, ਮਨ ਦਾ ਹੱਠ ਕਰਕੇ ਤੁਰੇ ਫਿਰਦੇ ਹਨ ਕਿ ਮਨ ਦੀ ਮਰਜ਼ੀ ਨਾਲ ਹੀ ਸੰਸਾਰ ਵਿੱਚ ਵਿਚਰਦੇ ਆ, ਮਨ ਦੀ ਮਰਜ਼ੀ ਨਾਲ ਹੀ ਕੰਮ ਕਰੀ ਜਾਂਦੇ ਆ। ਤੇ ਬਾਪੂ ਦੀ ਤਾਂ ਸੁਣਦੀ ਨਹੀਂ, ਜਿਹੜਾ ਮਾਲਕ ਹੈ, ਪ੍ਰਭੂ ਹੈ, ਸਾਡਾ ਮਾਂ ਪਿਓ ਹੈ, ਪਿਤਾ ਪਰਮੇਸ਼ਰ ਹੈ, ਉਹਦੀ ਗੱਲ ਤਾਂ ਕਦੀ ਸੁਣਦੇ ਨਹੀਂ। ਜਿੱਡਲ ਬੱਚੇ ਆ ਅਸੀਂ। ਇੱਕ ਜਿਵੇਂ ਜਿੱਡਲ ਜਿੱਦ ਵਾਲਾ ਬੱਚਾ ਹੁੰਦਾ, ਉਹ ਕੰਮ ਅਸੀਂ ਮਨ ਦੀ ਜਿੱਦ ਵਿੱਚ ਤੁਰੇ ਫਿਰਦੇ ਹਾਂ। ਮਨ ਹੱਠ ਕੀਚੈ ਅੰਤ ਵਿਗੋਵੈ। ਮਹਾਰਾਜ ਜੀ ਕਹਿੰਦੇ ਅੰਤ ਨੂੰ ਡੁੱਬਣਾ ਪੈਣਾ। ਜੇ ਮਨ ਦੀ ਮਰਜ਼ੀ ਨਾਲ ਤੁਰੇ ਫਿਰੇ ਨਾ, ਜ਼ਿੰਦਗੀ ਥੋੜਾ ਖੜਨੀ ਹੈ, ਸਵਾਸ ਤਾਂ ਮੁੱਕਦੇ ਜਾਂਦੇ ਹਨ, ਕੋਈ ਸਾਨੂੰ ਪਤਾ ਨਹੀਂ ਕਿੰਨੇ ਕੁ ਸਵਾਸ ਸਾਡੇ ਕੋਲ ਬਾਕੀ ਹਨ। ਤੇ ਅੰਤ ਵੇਲੇ ਮਹਾਰਾਜ ਜੀ ਕਹਿੰਦੇ ਜੇ ਹੱਟ ਕੀਤਾ ਨਾ, ਮਨ ਦੀ ਮਰਜ਼ੀ ਨਾਲ ਤੁਰੇ ਫਿਰੇ, ਜ਼ਿੰਦਗੀ ਖਤਮ ਕਰਦੇ ਰਹੇ, ਕੌਡੀਆਂ ਦੇ ਭਾਅ ਸਾਹ ਵਿੱਚ ਹੀ ਗਏ। ਮਹਾਰਾਜ ਜੀ ਕਹਿੰਦੇ ਅੰਤ ਵਿਗੋਵੇ, ਅੰਤ ਵੇਲੇ ਫਿਰ ਪਛਤਾਣਾ ਪੈਣਾ, ਡੁੱਬਣਾ ਪੈਣਾ। ਇਹ ਭਵ ਸਾਗਰ ਤੋਂ ਭਾਈ ਪਾਰ ਨਹੀਂ ਹੋ ਸਕਦੇ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਬਚਨ ਕਰਦੇ ਹਨ, ਮਨ ਮੁਖ ਮਨਮੁਖ ਕੀ ਮਤ ਕੂੜ ਵਿਆਪੀ।
ਮਹਾਰਾਜ ਜੀ ਕਹਿੰਦੇ ਮਨਮੁਖ ਦੀ ਮੱਤ ਐਸੀ ਹੁੰਦੀ ਹੈ ਜਿਹੜੀ ਕੂੜ ਦੇ ਵਿੱਚ, ਮਾਇਆ ਦੇ ਵਿੱਚ ਹੀ ਵਿਆਪੀ ਰਹਿੰਦੀ ਹੈ, ਮਾਇਆ ਦੇ ਵਿੱਚ ਹੀ ਲੱਗੀ ਰਹਿੰਦੀ ਹੈ ਮੱਤ। ਕਹਿੰਦੇ ਉਹ ਮਨ ਦੀ ਮਰਜ਼ੀ ਵਾਲੀ ਹੁੰਦੇ ਹਨ, ਮਨ ਹੱਟ ਵਾਲੀ ਹੁੰਦੇ ਹਨ, ਜਿਹਨੂੰ ਮਨਮੁਖ ਵੀ ਕਿਹਾ ਜਾਂਦਾ। ਮਹਾਰਾਜ ਜੀ ਕਹਿੰਦੇ ਉਹ ਮਨਮੁਖ ਐਸੇ ਹਨ, ਉਹ ਮੱਤ ਆਪਣੀ ਵਰਤਦੇ ਹਨ ਕਿ ਮਾਇਆ ਦੇ ਵਿੱਚ ਡੁੱਬੇ ਰਹਿੰਦੇ ਹਨ। ਕੂੜ ਮਾਇਆ ਨੂੰ ਕਿਹਾ, ਕਹਿੰਦੇ ਕਿਉਂਕਿ ਸੰਸਾਰ ਵਿੱਚ ਜਿੰਨੀਆਂ ਵਸਤੂਆਂ ਨੂੰ ਮਾਇਆ ਦਾ ਪ੍ਰਭਾਵ ਹੈ, ਇਹ ਕੂੜ ਹੈ ਨਾ ਸੰਸਾਰ। ਮਹਾਰਾਜ ਜੀ ਬਚਨ ਕਰਦੇ ਨੇ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਦਿਨ ਐਸਾ ਹੋਣਾ ਕੂੜ ਨੇ ਖਤਮ ਹੋ ਜਾਣਾ। ਓੜਕ ਨਾਮ ਹੈ ਸੱਚਾ ਪ੍ਰਭੂ ਦਾ, ਉਹੀ ਸੱਤ ਹੋਣਾ। ਪਰਮਾਤਮਾ ਹੀ ਸੱਤ, ਹੋਰ ਕੋਈ ਚੀਜ਼ ਸ੍ਰਿਸ਼ਟੀ ਤੇ ਹੈ ਹੀ ਨਹੀਂ ਸੱਤ। ਤਹਿਸ ਨਹਿਸ ਕੂੜ ਹੈ ਸਭ ਕੁਛ। ਮਨਮੁਖ ਪਰ ਇਹਦੀ ਮਰਜ਼ੀ ਦੇ ਨਾਲ, ਆਪਣੀ ਮਰਜ਼ੀ ਦੇ ਨਾਲ ਮੱਤ ਵਰਤਦਾ, ਉਹ ਕੂੜ ਰੂਪੀ ਮਾਇਆ ਦੇ ਵਿੱਚ, ਇਹ ਮਾਇਆ ਦੇ ਰੂਪਾਂ ਦੇ ਵਿੱਚ ਡੁੱਬਿਆ ਰਹਿੰਦਾ। ਬਿਨ ਹਰ ਸਿਮਰਨ ਪਾਪ ਸੰਤਾਪੀ, ਬਿਨਾਂ ਸਿਮਰਨ ਤੋਂ ਪਾਪ ਲੱਗਣਾ ਹੀ ਹੈ ਫਿਰ। ਜੇ ਆਪਣੇ ਕੋਲ ਸਿਮਰਨ ਦੀ ਤਾਕਤ ਨਹੀਂ, ਸਿਮਰਨ ਨਹੀਂ ਹੈ ਸਾਡੇ ਪੱਲੇ, ਤੇ ਮਹਾਰਾਜ ਜੀ ਕਹਿੰਦੇ ਫਿਰ ਪਾਪ ਸੰਤਾਪ ਭੋਗਦਾ ਰਹਿੰਦਾ, ਦੁੱਖ ਸੁੱਖ ਭੋਗਦਾ। ਦੁਰਮਤ ਤਿਆਗ ਲਾਹਾ ਕਿਛ ਲੇਵੋ। ਮਹਾਰਾਜ ਜੀ ਕਹਿੰਦੇ ਭਾਈ, ਫਿਰ ਵੀ ਮਹਾਰਾਜ ਜੀ ਦੇਖੋ ਬੇਨਤੀ ਕਰਦੇ ਹਨ, ਫਿਰ ਵੀ ਤਰਸ ਕਰਦੇ ਹਨ, ਭਾਈ ਆਇਓ ਜਗਤ ਵਿੱਚ, ਭਾਈ ਜਨੋ ਕਹਿੰਦੇ ਦੁਰਮਤ ਛੱਡ ਦੋ, ਆਪਣੀ ਮਰਜ਼ੀ ਛੱਡ ਦੋ। ਮਹਾਰਾਜ ਜੀ ਕਹਿੰਦੇ ਦੁਰਮਤ ਛੱਡ ਕੇ, ਮਾੜੀ ਮੱਤ ਤਿਆਗ ਕੇ ਲਾਹਾ ਲੈ ਲੋ, ਇਸ ਸੰਸਾਰ ਵਿੱਚ ਦੁਬਾਰਾ ਵਾਰ-ਵਾਰ ਜਨਮ ਨਹੀਂ ਹੋਣਾ। ਮਹਾਰਾਜ ਜੀ ਕਹਿੰਦੇ ਮਾੜੀ ਮੱਤ ਤਿਆਗ ਦੋ, ਦੁਰਮਤ ਤਿਆਗ ਲਾਹਾ ਕਿਛ ਲੇਹੋ। ਮਹਾਰਾਜ ਜੀ ਕਹਿੰਦੇ ਕਿਛ ਲਾਭ ਖੱਟ ਲੋ, ਨਾਮ ਦੇ ਸਿਮਰਨ ਦੇ ਨਾਲ, ਗੁਰੂ ਦੀ ਬਰਕਤ ਦੇ ਨਾਲ ਉਹ ਲਾਭ ਲੈ ਲੋ ਭਾਈ। ਮਹਾਰਾਜ ਜੀ ਕਹਿੰਦੇ ਮੱਤ ਛੱਡ ਦੋ, ਆਪਣੀ ਮਰਜ਼ੀ ਤਿਆਗ ਦੋ, ਹੱਟ ਤਿਆਗ ਦੋ, ਜਿੱਦ ਤਿਆਗ ਦੋ, ਉਹਦੀ ਬੰਦਗੀ, ਉਹਦਾ ਭਜਨ, ਉਹਦਾ ਸਿਮਰਨ ਕਰ ਲੋ ਭਾਈ। ਜੋ ਉਪਜੇ ਸੋ ਅਲਖ ਵੇ ਭਾਵੇ ਵਾਹੋ। ਮਹਾਰਾਜ ਜੀ ਕਹਿੰਦੇ ਜੋ ਉਪਜਦਾ ਭਾਈ ਉਹਨੇ ਇੱਕ ਦਿਨ ਬਿਨਸਣਾ ਹੀ ਹੈ। ਮਹਾਰਾਜ ਜੀ ਕਹਿੰਦੇ ਜੋ ਜਗਤ ਵਿੱਚ ਜੰਮਿਆ, ਜਿਹਨੇ ਜਨਮ ਲੈ ਲਿਆ, ਉਹ ਆਪਣੀ ਮੌਤ ਦਾ ਚਿੱਠਾ ਨਾਲ ਲੈ ਕੇ ਆਇਆ। ਜਦੋਂ ਸਵਾਸ ਲਿਖੇ ਜਾਂਦੇ ਨੇ, ਨਾਲ ਹੀ ਜੰਮਦੇ ਉਹ ਚਿੱਠਾ ਫੜਾ ਦਿੱਤਾ ਜਾਂਦਾ, ਭਾਈ ਇਹ ਤੂੰ ਤੇਰੀ ਮਰਜ਼ੀ ਹੈ ਸਵਾਸਾਂ ਨੂੰ ਕਿਵੇਂ ਵਰਤਣਾ। ਜਿਨ੍ਹਾਂ ਨੂੰ ਤਾਂ ਉਹ ਯਾਦ ਰਹਿੰਦਾ, ਮਾਂ ਦੇ ਗਰਭ ਦੇ ਵਿੱਚ ਤਪ ਕਰਦਾ, ਉੱਥੇ ਸਿਮਰਨ ਕਰਦਾ ਕਿ ਮਹਾਰਾਜ ਮੈਨੂੰ ਸੰਸਾਰ ਤੇ ਭੇਜੋ, ਮੈਂ ਤੁਹਾਡੀ ਬੰਦਗੀ ਕਰਕੇ ਜੀਵਨ ਨੂੰ ਸਫਲ ਬਣਾ ਲਾਂਗਾ, ਭਜਨ ਕਰਾਂਗਾ, ਇਹ ਆਤਮਾ ਨੂੰ ਅੰਮ੍ਰਿਤ ਕਰ ਲਵਾਂਗਾ। ਪਰ ਇੱਥੇ ਤ੍ਰਿਸ਼ਨਾ ਦੀ ਅੱਗ ਹੀ ਐਸੀ ਹੈ, ਮੋਹ ਮਮਤਾ ਹੀ ਐਸੀ, ਉਹਦੇ ਵਿੱਚ ਆਉਣ ਸਾਰ ਹੀ ਡੁੱਬ ਜਾਂਦਾ ਤੇ ਸਾਧ ਸੰਗਤ ਜੀ ਉਹ ਕੁਛ ਕਮਾ ਖੱਟ ਹੀ ਨਹੀਂ ਸਕਦਾ। ਮਹਾਰਾਜ ਜੀ ਦੇਖੋ ਬਚਨ ਕਰਦਿਆਂ ਨੇ, ਜੋ ਉਪਜੇ ਸੋ ਅਲਖ ਅਭੇਵ। ਮਹਾਰਾਜ ਜੀ ਕਹਿੰਦੇ ਉਹ ਅਲੱਖ ਅਭੇਵ ਆ, ਜੋ ਉਪਜਦਾ ਉਹਦੇ ਵਿੱਚ ਹੀ ਜਾ, ਪੰਜਾਂ ਤੱਤਾਂ ਵਿੱਚ ਪੰਜ ਤੱਤੇ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਫਿਰ ਕੁਛ ਵੀ ਬਣ ਨਹੀਂ ਸਕਦਾ, ਜਿੰਨਾ ਚਿਰ ਇਹ ਆਤਮਾ ਹੈ, ਸਰੀਰ ਹੈ, ਓਨਾ ਚਿਰ ਹੀ ਪ੍ਰਾਪਤੀ। ਐਸਾ ਹਮਰਾ ਸਖਾ ਸਹਾਈ, ਗੁਰ ਹਰ ਮਿਲਿਆ ਭਗਤ ਦ੍ਰਿੜਾਈ। ਮਹਾਰਾਜ ਜੀ ਅਗਲੀ ਪੰਕਤੀ ਵਿੱਚ ਬਚਨ ਕਰਦੇ ਹਨ, ਬੇਨਤੀ ਕਰਦੇ ਹਨ, ਐਸਾ ਹਮਰਾ, ਕਹਿੰਦੇ ਸਾਡਾ ਤਾਂ ਮੀਤ ਮਿੱਤਰ, ਹਮਰਾ ਮਿੱਤਰ ਸਖਾ, ਉਹ ਸਹਾਇਤਾ ਕਰਨ ਯੋਗ ਹੈ। ਮਹਾਰਾਜ ਜੀ ਕਹਿੰਦੇ ਸਾਡਾ ਮਿੱਤਰ ਧਾਰੀ ਹੈ, ਪ੍ਰਭੂ ਹੈ, ਸੱਚਾ ਗੁਰੂ ਹੈ, ਜਿਹੜਾ ਸਹਾਇਤਾ ਕਰਦਾ, ਦਰਗਾਹ ਤੱਕ ਬਾਂਹ ਫੜਦਾ। ਗੁਰ ਹਰ ਮਿਲਿਆ ਭਗਤ ਦ੍ਰਿੜਾਈ। ਇਹ ਮਹਾਰਾਜ ਜੀ ਕਹਿੰਦੇ ਜਦੋਂ ਸੱਚੇ ਗੁਰੂ ਨਾਲ ਮੇਲ ਹੁੰਦਾ ਹੈ, ਉਹ ਕਿਰਪਾ ਕਰਦਾ ਮਾਲਕ ਪ੍ਰਭੂ, ਉਹ ਸੱਚੇ ਨਾਲ ਮੇਲ ਕਰਾਂਦਾ, ਸੱਚੇ ਗੁਰੂ ਨਾਲ। ਫਿਰ ਭਗਤੀ ਕਰਨ ਦੀ ਜਾਚ ਹੁੰਦੀ ਹੈ। ਫਿਰ ਮਹਾਰਾਜ ਜੀ ਆਪੀ ਮੱਤ ਦਿੰਦੇ ਹਨ, ਉਹ ਵਾਰ-ਵਾਰ ਭਜਨ ਦ੍ਰਿੜ ਕਰਾਉਂਦੇ ਹਨ, ਉਹ ਨਾਮ ਦ੍ਰਿੜ ਕਰਾਉਂਦੇ ਹਨ। ਸਗਲੀ ਸੌਂਦੀ ਤੋਟਾ ਆਵੈ। ਤੇ ਮਹਾਰਾਜ ਜੀ ਕਹਿੰਦੇ ਸਗਲੀ ਹੁੰਦੀ ਨਹੀਂ ਤਾਂ ਮਹਾਰਾਜ ਜੀ ਕਹਿੰਦੇ ਸੰਸਾਰੀ ਵਾਰ ਤੋਂ ਹਾਨੀ ਹੋਣੀ ਹੀ ਹੋਣੀ ਆ, ਤੋਟਾ ਆਉਣੀ ਹੋਣਾ। ਆ ਟੋਟੇ ਤੋਂ ਭਾਵ ਹੁੰਦਾ ਕਿ ਘਾਟਾ, ਘਾਟਾ ਪੈਣੀ ਪੈਣਾ, ਜੇ ਬੰਦਗੀ ਨਹੀਂ ਤਾਂ ਫਿਰ ਘਾਟਾ ਹੀ ਘਾਟਾ ਹੈ। ਮਹਾਰਾਜ ਜੀ ਕਹਿੰਦੇ ਸਗਲੀ ਸੌਂਦੀ ਤੋਟਾ ਆਵੇ। ਮਹਾਰਾਜ ਜੀ ਕਹਿੰਦੇ ਤੋਟ ਆਉਣੀ ਆਉਣੀ ਹੈ, ਫਿਰ ਘਾਟਾ ਪੈਣੀ ਪੈਣਾ। ਨਾਨਕ ਰਾਮ ਨਾਮ ਮਨ ਭਾਵੈ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਨਾਨਕ ਰਾਮ ਨਾਮ ਮਨ ਭਾਵੈ। ਮਹਾਰਾਜ ਜੀ ਕਹਿੰਦੇ ਰਮੇ ਹੋਏ ਪ੍ਰਭੂ ਦਾ ਨਾਮ ਜਦੋਂ ਮਨ ਵਿੱਚ ਆ ਵਸੇ, ਤੇ ਮਹਾਰਾਜ ਜੀ ਕਹਿੰਦੇ ਫਿਰ ਘਾਟਾ ਨਹੀਂ, ਫਿਰ ਲਾਭ ਹੀ ਲਾਭ ਹੈ। ਜਦੋਂ ਉਹ ਮਾਲਕ ਪ੍ਰਭੂ ਹਿਰਦੇ ਦੇ ਵਿੱਚ ਵਾਸ ਕਰ ਲੈਂਦਾ, ਮਹਾਰਾਜ ਜੀ ਕਹਿੰਦੇ ਸਾਡਾ ਤਾਂ ਰਾਮ ਹੈ, ਨਾਨਕ ਰਾਮ ਨਾਮ ਮਨ ਭਾਵੇ। ਸਾਨੂੰ ਤਾਂ ਰਮੇ ਹੋਏ ਪ੍ਰਭੂ ਦਾ ਨਾਮ ਹੀ ਚੰਗਾ ਲੱਗਦਾ, ਪਵਿੱਤਰ ਲੱਗਦਾ, ਮਨ ਨੂੰ ਰੁਝਾਣ ਵਾਲਾ ਲੱਗਦਾ। ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਭਾ ਜਾਂਦਾ ਮਨੁੱਖ। ਜਦੋਂ ਮਨ ਦੇ ਵਿੱਚ ਨਾਮ ਵਸਦਾ ਹੈ ਨਾ, ਮਨ ਉਹਦੇ ਚਰਨਾਂ ਵਿੱਚ ਮਰ ਕੇ ਅਰਪਣ ਹੋ ਜਾਂਦਾ। ਫਿਰ ਸਤਿਗੁਰੂ ਜੀ ਕਹਿੰਦੇ ਉਹਨੂੰ ਭਾ ਜਾਂਦੇ, ਉਹਨੂੰ ਚੰਗੇ ਲੱਗਦੇ ਆ। ਉਹਨਾਂ ਉਦੋਂ ਹੀ ਮਾਂ ਪਿਓ ਨੂੰ ਬੱਚਾ ਚੰਗਾ ਲੱਗਦਾ ਜਦੋਂ ਚੰਗੇ ਕੰਮ ਕਰਦਾ। ਨਹੀਂ ਤਾਂ ਦੇਖੋ ਮਾਂ ਪਿਓ ਤਾਂ ਸਮਝਾਉਂਦਾ ਹੀ ਸਾਰੀ ਜ਼ਿੰਦਗੀ, ਜਿੰਨਾ ਚਿਰ ਸਵਾਸ ਹਨ ਸਾਡੇ ਮਾਂ ਪਿਓ ਨੂੰ ਸਮਝਾਉਣਾ, ਭਾਈ ਚੰਗੇ ਕੰਮ ਕਰੋ, ਚੰਗੀ ਸੰਗਤ ਕਰੋ, ਚੰਗੀ ਕਮਾਈ ਕਰੋ। ਇਸੇ ਤਰ੍ਹਾਂ ਹੀ ਸੱਚਾ ਪ੍ਰਭੂ ਹੈ, ਸਤਿਗੁਰੂ ਇਹ ਮਾਂ ਹੈ, ਪਿਓ ਹੈ, ਇਹ ਵੀ ਸਾਨੂੰ ਮਰਨ ਤੱਕ ਸਮਝਾਉਂਦੇ ਰਹਿੰਦੇ ਨੇ, ਮਹਾਰਾਜ ਭਾਈ ਅਜੇ ਸਵਾਸ ਹਨ, ਤੂੰ ਸਮਝ ਜਾ। ਜੇ ਸਵਾਸ ਰਹਿੰਦੇ ਸੀ ਸਮਝ ਜਾਈਏ ਤਾਂ ਸੱਚਾ ਮਾਲਕ, ਸੱਚਾ ਪ੍ਰਭੂ ਸਾਡੀ ਬਾਂਹ ਫੜ ਕੇ ਸਾਨੂੰ ਇਸ ਸੰਸਾਰ ਸਾਗਰ ਤੋਂ, ਦੁੱਖਾਂ ਦੇ ਸਾਗਰ ਤੋਂ ਆਤਮਾ ਨੂੰ ਪਾਰ ਕਰ ਦਿੰਦਾ, ਅਮਰ ਕਰ ਦਿੰਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਸਾ ਰਾਗ ਵਿੱਚ ਸਾਨੂੰ ਉਪਦੇਸ਼ ਬਖਸ਼ ਰਹੇ ਹਨ। ਭਾਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।